ਸਤਿ ਸ਼੍ਰੀ ਅਕਾਲ ਜੀ, ਮੈਂ RANDEEP SINGH RAO, Zindagi Ik Justjoo channel ਤੇ ਤੁਹਾਡਾ ਸਭ ਦਾ ਸਵਾਗਤ ਕਰਦਾ। ਸਤਿੰਦਰ ਸਰਤਾਜ ਦਾ ਗਾਣਾ ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤੇ ਨੇ ਸੁਖਾਲੇ ਕਰਤੇ। ਆਰਨੇਤ ਦਾ ਗਾਣਾ ਸ਼ੁਕਰ ਮਾਲਕਾ ਤੇਰਾ ਤੂੰ ਇੰਨੇ ਜੋਗੇ ਕਰ ਦਿੱਤੇ। ਅਸੀਂ ਇਹ ਸੋਚਦੇ ਰਹਿੰਦੇ ਹਾਂ ਜਦੋਂ ਆਪ ਸੁਖਾਲੇ ਹੋਵਾਂਗੇ ਜਾਂ ਸਾਡੇ ਕੋਲ ਚਾਰ ਪੈਸੇ ਹੋਣਗੇ ਜਾਂ ਤਨਖਾਹ ਵਧ ਜੂਗੀ ਜਾਂ ਕਿਸੇ ਪਾਸਿਓਂ ਪੈਸੇ ਆ ਗਏ, ਫਿਰ ਅਸੀਂ ਕਿਸੇ ਗਰੀਬ ਦੀ ਮਦਦ ਕਰਾਂਗੇ ਜਾਂ ਕਿਸੇ ਧਾਰਮਿਕ ਸਥਾਨ ਤੇ ਸੇਵਾ ਕਰਕੇ ਆਵਾਂਗੇ। ਪਰ ਇਸ ਧਰਤੀ ਤੇ ਐਸੇ ਮਹਾਂਪੁਰਸ਼ ਵੀ ਹੋਏ ਨੇ ਜਿਨ੍ਹਾਂ ਕੋਲ ਆਪ ਭਾਵੇਂ ਰਹਿਣ ਨੂੰ ਜਗ੍ਹਾ ਨਹੀਂ ਸੀ, ਆਪ ਭਾਵੇਂ ਉਹ ਸੜਕਾਂ ਤੇ ਰਹਿੰਦੇ ਸੀ, ਖਾਣ ਨੂੰ ਰੋਟੀ ਨਹੀਂ ਸੀ ਹੁੰਦੀ, ਪਰ ਦੀਨ ਦੁਖੀ ਜਿਹੜਾ ਉਹਨਾਂ ਵਰਗਾ ਬੇਸਹਾਰਾ ਹੁੰਦਾ ਸੀ ਉਹਨਾਂ ਨੂੰ ਗਲ ਨਾਲ ਲਾਉਂਦੇ ਸੀ। ਉਹ ਸੀ ਭਗਤ ਪੂਰਨ ਸਿੰਘ ਜੀ। ਭਗਤ ਪੂਰਨ ਸਿੰਘ ਜੀ ਦਾ ਜਨਮ 1904 ਪਿੰਡ ਰਾਜੇਵਾਲ ਖੰਨੇ ਕੋਲ ਹੋਇਆ। ਉਹਨਾਂ ਦੇ ਪਿਤਾ ਜੀ ਸ਼ਾਹੂਕਾਰ ਸੀ, ਕੰਮਕਾਰ ਠੀਕ ਸੀ ਉਹਨਾਂ ਦਾ, ਵਧੀਆ ਘਰ ਦਾ ਮਾਹੌਲ ਸੀ, ਚਾਰ ਪੈਸੇ ਵੀ ਹੈਗੇ ਸੀ। ਉਹਨਾਂ ਦੇ ਮਾਤਾ ਜੀ ਧਾਰਮਿਕ ਬਿਰਤੀ ਦੇ ਸੀ। ਭਗਤ ਪੂਰਨ ਸਿੰਘ ਜੀ ਦੱਸਦੇ ਨੇ ਜਿੰਨਾ ਚਿਰ ਉਹਨਾਂ ਨੂੰ ਸ਼ਾਮ ਨੂੰ ਉਹ ਸ਼ਿਵਜੀ ਮੰਦਿਰ ਜਾ ਕੇ ਪਰਿਕਰਮਾ ਨਹੀਂ ਸੀ ਕਰਕੇ ਆਉਂਦੇ, ਉਦੋਂ ਤੱਕ ਉਹਨਾਂ ਨੂੰ ਪ੍ਰਸ਼ਾਦਾ ਨਹੀਂ ਸੀ ਮਿਲਦਾ। ਉਹਨਾਂ ਨੂੰ ਉਹਨਾਂ ਦੇ ਮਾਤਾ ਜੀ ਦੱਸਦੇ ਸੀ ਵੀ ਸ਼ਿਵਜੀ ਭਗਵਾਨ ਉਦੋਂ ਸੌਂਦੇ ਨੇ ਜਦੋਂ ਧਰਤੀ ਤੇ ਕੋਈ ਵੀ ਜੀਵ, ਕੋਈ ਵੀ ਬੰਦਾ, ਕੋਈ ਵੀ ਬੱਚਾ ਭੁੱਖਾ ਨਹੀਂ ਹੁੰਦਾ, ਜਦੋਂ ਸਾਰਿਆਂ ਦਾ ਪੇਟ ਭਰ ਜਾਂਦਾ ਉਹ ਤੋਂ ਬਾਅਦ ਉਹ ਸੌਂਦੇ ਨੇ। ਇਹ ਗੱਲਾਂ ਉਹਨਾਂ ਨੂੰ ਬਚਪਨ 'ਚ ਸਿਖਾਈਆਂ ਗਈਆਂ। ਪਰ 1913-14 'ਚ ਜਦੋਂ ਦੇਸ਼ 'ਚ ਕਾਲ ਪਿਆ, ਸੋਕਾ ਪਿਆ, ਉਦੋਂ ਉਹਨਾਂ ਦੇ ਪਰਿਵਾਰ ਦੇ ਵੀ ਹਾਲਾਤ ਕੁਛ ਐਸੇ ਹੋ ਗਏ ਕਿ ਗੁਜ਼ਾਰਾ ਮਸਾਂ ਹੋਣ ਲੱਗਿਆ। ਫਿਰ ਵੀ ਜਿਹੜੇ ਉਹਨਾਂ ਦੇ ਪਿਤਾ ਜੀ ਸੀ ਉਹਨਾਂ ਕੋਲ 2-4 ਹਜ਼ਾਰ ਰੁਪਈਆ ਜਿਹੜਾ ਹੈਗਾ ਸੀ ਉਹ ਲੈ ਕੇ ਟ੍ਰੇਨ ਚੜ੍ਹਦੇ ਨੇ ਲਾਇਲਪੁਰ ਜ਼ਿਲ੍ਹੇ ਤੋਂ। ਇੱਕ ਡੱਬਾ ਟ੍ਰੇਨ ਦਾ ਕਣਕ ਤੇ ਮੱਕੀ ਦਾ ਭਰ ਕੇ ਲੈ ਕੇ ਆਉਂਦੇ ਨੇ, ਦੋ ਡੱਬੇ ਤੂੜੀ ਦੇ, ਤੇ ਪਿੰਡ ਦੇ ਲੋਕਾਂ 'ਚ ਵੰਡ ਦਿੰਦੇ ਨੇ। ਉਹਨਾਂ ਨੂੰ ਕਹਿੰਦੇ ਨੇ ਜੇ ਕੱਲ੍ਹ ਨੂੰ ਤੁਹਾਡੇ ਕੋਲ ਪੈਸੇ ਆ ਗਏ ਤਾਂ ਮੋੜ ਦਿਓ, ਨਹੀਂ ਰੱਬ ਰਾਖਾ। ਇਸ ਤਰ੍ਹਾਂ ਦੀ ਸਿੱਖਿਆ ਭਗਤ ਪੂਰਨ ਸਿੰਘ ਜੀ ਨੂੰ ਬਚਪਨ 'ਚ ਮਿਲੀ। ਉਹੀ ਉਹਨਾਂ ਨੇ ਆਪਣੇ ਲੜ ਬੰਨ੍ਹ ਕੇ ਰੱਖੀ, ਉਸ ਚੀਜ਼ ਤੇ ਚੱਲੇ ਉਹ। ਜਦੋਂ ਪਰਿਵਾਰ ਦੇ ਹਾਲਾਤ ਜ਼ਿਆਦਾ ਮਾੜੇ ਹੋ ਗਏ, ਉਹਨਾਂ ਦੇ ਮਾਤਾ ਜੀ ਨੂੰ ਮਿੰਟਗੁਮਰੀ ਜਾ ਕੇ ਕੋਈ ਨੌਕਰੀ ਕਰਨੀ ਪਈ। 10 ਰੁਪਏ ਉਹਨਾਂ ਨੂੰ ਮਹੀਨੇ ਦੇ ਮਿਲਦੇ ਸੀ, ਉਹੀ 10 ਰੁਪਏ ਉਹ ਖਰਚਾ ਆਪਣਾ ਕਿਸੇ ਹੋਰ ਪਾਸਿਓਂ ਚਲਾਉਂਦੇ ਤੇ ਉਹ 10 ਰੁਪਏ ਪੂਰੇ ਦੇ ਪੂਰੇ ਭਗਤ ਪੂਰਨ ਸਿੰਘ ਜੀ ਨੂੰ ਭੇਜ ਦਿੰਦੇ ਮਨੀ ਆਰਡਰ ਰਾਹੀਂ। ਭਗਤ ਪੂਰਨ ਸਿੰਘ ਜੀ 10ਵੀਂ ਤੱਕ ਪੜ੍ਹੇ। 1923 ਚ ਆ ਕੇ ਉਹਨਾਂ ਦਾ ਜਦੋਂ ਪੜ੍ਹਾਈ ਕੰਪਲੀਟ ਹੋ ਗਈ, ਉਹ ਤੋਂ ਬਾਅਦ ਉਹਨਾਂ ਨੂੰ ਮੌਕਾ ਮਿਲਿਆ ਡੇਰਾ ਸਾਹਿਬ ਗੁਰਦੁਆਰਾ ਲਾਹੌਰ 'ਚ ਸੇਵਾ ਕਰਨ ਦਾ। ਉੱਥੇ ਸੇਵਾ ਕਰ ਰਹੇ ਹੁੰਦੇ ਨੇ। ਇੱਕ ਦਿਨ ਇੱਕ ਪਰਿਵਾਰ ਕੋਈ ਆਪਣੇ ਬੱਚੇ ਨੂੰ, ਅਪਾਹਜ ਬੱਚੇ ਨੂੰ ਗੇਟ ਤੇ, ਗੁਰਦੁਆਰਾ ਸਾਹਿਬ ਦੇ ਗੇਟ ਤੇ ਰੱਖ ਜਾਂਦਾ। ਤੇ ਜਦੋਂ ਭਗਤ ਪੂਰਨ ਸਿੰਘ ਜੀ ਆ ਕੇ ਉਹਨੂੰ ਗੋਦੀ ਚੱਕਦੇ ਨੇ, ਦੂਜੇ ਜਿਹੜੇ ਸੇਵਾਦਾਰ ਹੁੰਦੇ ਨੇ ਉਹ ਭਗਤ ਪੂਰਨ ਸਿੰਘ ਜੀ ਨੂੰ ਕਹਿੰਦੇ ਨੇ ਅੱਜ ਤੋਂ ਪੂਰਨ ਸਿੰਘ ਤੇਰੀ ਜ਼ਿੰਮੇਵਾਰੀ ਹੈ ਬੱਚੇ ਨੂੰ ਪਾਲਣਾ। ਤਾਂ ਉਹ ਵਾਹਿਗੁਰੂ ਕਹਿ ਕੇ ਉਹਨੂੰ ਆਪਣੀ ਗਲ ਨਾਲ ਲਾ ਕੇ ਉਹਦਾ ਨਾਂ ਪਿਆਰਾ ਰੱਖ ਦਿੰਦੇ ਨੇ। ਜਦੋਂ ਕੋਈ ਪੁੱਛਦਾ ਵੀ ਇਹਨੂੰ ਤੂੰ ਗਲ ਨਾਲ ਕਿਉਂ ਲਾਇਆ ਹੋਇਆ, ਗੋਦੀ ਕਿਉਂ ਚੱਕਿਆ ਹੋਇਆ, ਤਾਂ ਭਗਤ ਪੂਰਨ ਸਿੰਘ ਜੀ ਦੱਸਦੇ ਨੇ ਕਿ ਇਹ ਮੇਰੀ ਜ਼ਿੰਮੇਵਾਰੀ ਹੈ ਤੇ ਇਹ ਮੇਰੇ ਗਲ ਦਾ ਹਾਰ ਹੈ, ਇਹ ਮੇਰਾ ਪਿਆਰਾ ਹੈ। ਉਹਦਾ ਨਾਮ ਪਿਆਰਾ ਰੱਖਿਆ ਹੁੰਦਾ ਤੇ ਉਹਨੂੰ ਇਸੇ ਤਰ੍ਹਾਂ ਉਹ ਪਾਲਦੇ ਨੇ ਲੰਬਾ ਸਮਾਂ, 14 ਸਾਲ ਤੱਕ ਉਹਨੂੰ ਆਪਣੀ ਗੋਦੀ ਚੱਕ ਕੇ ਰੱਖਦੇ ਨੇ। ਦੋਸਤੋ, ਆਪਾਂ ਜੇ ਕਿਤੇ ਜਾ ਰਹੇ ਹੋਈਏ, ਮੋਟਰਸਾਈਕਲ, ਸਕੂਟਰ ਜਾਂ ਗੱਡੀ ਹੋਵੇ, ਛੇਤੀ ਛੇਤੀ ਆਪਾਂ ਕਿਸੇ ਨੂੰ ਲਿਫਟ ਨਹੀਂ ਦਿੰਦੇ। ਕੁਛ ਮਾਹੌਲ ਕਹਿ ਲਓ ਜਾਂ ਆਪਣੇ ਕੰਮਾਂ ਕਾਰਾਂ 'ਚ ਆਪਾਂ ਆਪਣੇ ਆਪ ਨੂੰ ਇਹ ਸਮਝਦੇ ਹਾਂ ਵੀ ਅਸੀਂ ਲੇਟ ਹੋ ਜਾਂਗੇ, ਪਰ ਉਹਨਾਂ ਨੇ 14 ਸਾਲ ਇੱਕ ਅਪਾਹਜ ਬੱਚੇ ਨੂੰ ਗੋਦੀ ਚੱਕ ਕੇ ਰੱਖਿਆ, ਉਹਨੂੰ ਨਵਾਉਂਦੇ, ਧੋਂਦੇ, ਖਵਾਉਂਦੇ। ਭਗਤ ਪੂਰਨ ਸਿੰਘ ਜੀ ਕੁਦਰਤ ਨੂੰ ਬਹੁਤ ਪਿਆਰ ਕਰਦੇ ਸੀ। ਉਹ ਰੁੱਖ ਲਾਉਣ ਵਾਸਤੇ ਲੋਕਾਂ ਨੂੰ ਪ੍ਰੇਰਦੇ ਸੀ ਤੇ ਜੁੱਤੀ ਨਹੀਂ ਸੀ ਪਾਉਂਦੇ। ਉਹ ਜੁੱਤੀ ਇਸ ਕਰਕੇ ਨਹੀਂ ਸੀ ਪਾਉਂਦੇ ਕਿ ਚਮੜੇ ਤੋਂ ਬਣਦੀ ਹੈ, ਤਾਂ ਚਮੜੇ ਤੋਂ ਜੁੱਤੀ ਬਣਾਉਣ ਵਾਸਤੇ ਕਿਸੇ ਪਸ਼ੂ ਨੂੰ ਮਾਰਨਾ ਪੈਂਦਾ। ਉਹਨਾਂ ਨੂੰ ਬੁੱਚੜਖਾਨਿਆਂ 'ਚ ਜਿਹੜਾ ਤਸ਼ੱਦਦ ਹੁੰਦਾ ਸੀ ਪਸ਼ੂਆਂ ਤੇ, ਉਹ ਦੇਖ ਕੇ ਬੜਾ ਤਕਲੀਫ ਹੁੰਦੀ ਸੀ। ਉਹ ਨੰਗੇ ਪੈਰੀ ਰਹਿੰਦੇ ਸੀ ਜਾਂ ਲੱਕੜ ਦੀ ਖਰਾਮ ਪਾਉਂਦੇ ਸੀ। ਲੱਕੜ ਨੂੰ ਵੀ ਕਿਤੇ ਨਾ ਕਿਤੇ ਉਹ ਵੱਢਣ ਦੇ ਖਿਲਾਫ ਸੀ। ਉਹ ਕਹਿੰਦੇ ਸੀ ਵੀ ਦਰਖਤਾਂ ਨੂੰ ਵੱਢੋ ਨਾ ਤੁਸੀਂ, ਇਹ ਜਿੰਨੇ ਲਾਏ ਜਾ ਸਕਦੇ ਨੇ ਉਨੇ ਲਾਓ, ਰੁੱਖ ਵੱਧ ਤੋਂ ਵੱਧ ਲਗਾਉਂਦੇ, ਵਾਤਾਵਰਨ ਨੂੰ ਸਾਫ਼ ਰੱਖਣ ਦੇ ਹੱਕ 'ਚ ਸੀ। ਲੋਕਾਂ ਨੂੰ ਪ੍ਰੇਰਣਾ ਦਿੰਦੇ, ਜੇ ਕਿਤੇ ਗਲੀ 'ਚ ਜਾ ਰਹੇ ਹੁੰਦੇ, ਤੁਰ ਕੇ ਜਾਂਦੇ ਸੀ, ਲੰਮਾ ਪੈਂਡਾ ਵੀ ਉਹ ਕਿਸੇ ਛੇਤੀ ਛੇਤੀ ਰਥ 'ਚ ਨਹੀਂ ਸੀ ਬਹਿੰਦੇ। ਉਹਨਾਂ ਨੇ ਤੁਰ ਕੇ ਜਾਣਾ, ਜਿੱਥੇ ਕਿਤੇ ਕੋਈ ਕਿੱਲ ਪੱਤੀ ਲੋਹਾ ਮਿਲ ਗਿਆ, ਉਹਨੂੰ ਚੱਕ ਕੇ ਸਾਈਡ 'ਤੇ ਰੱਖ ਦਿੰਦੇ ਸੀ। ਜੇ ਕਿਤੇ ਘੋੜਿਆਂ ਦੀ ਲਿੱਦ ਵਗੈਰਾ ਗੋਹਾ ਪਿਆ ਹੁੰਦਾ ਸੀ, ਉਹਨੂੰ ਚੱਕ ਕੇ ਕਿਸੇ ਕਿਆਰੀ 'ਚ ਪਾ ਦਿੰਦੇ। ਇਸ ਤਰ੍ਹਾਂ ਉਹ ਕੁਦਰਤ ਨਾਲ ਜੁੜੇ ਹੋਏ ਸੀ। ਉਹਨਾਂ ਨੂੰ ਲੋਕਾਂ ਤੋਂ ਉਹ ਪੈਸਾ ਮੰਗਦੇ। ਇੱਕ ਉਹਨਾਂ ਨੇ ਕੋਈ ਠੂਲਾ ਟਾਈਪ ਰੱਖਿਆ ਹੋਇਆ ਸੀਗਾ, ਉਹਦੇ 'ਚ ਪੈਸੇ ਮੰਗਦੇ ਤੇ ਉਹ ਆਪਣੇ ਜਿੰਨੇ ਵੀ ਉਹਨਾਂ ਕੋਲ ਜਿਹੜਾ ਕੋਈ ਉਹਨਾਂ ਨੂੰ ਦਿਸਦਾ ਸੀਗਾ ਕਿਤੇ ਕੋਈ ਮਰੀਜ਼, ਕੋਈ ਤਪਦਿਕ ਦਾ ਮਰੀਜ਼, ਕੋਈ ਦਮੇ ਦਾ ਮਰੀਜ਼ ਜਾਂ ਕਿਸੇ ਤਰ੍ਹਾਂ ਦਾ ਕੋਈ ਅਪੰਗ, ਉਹਨੂੰ ਲਿਆ ਕੇ ਉਹ ਸਾਂਭਦੇ। ਲੋਕਾਂ ਨੂੰ ਖੁੱਲ੍ਹੇ ਅਸਮਾਨ ਹੇਠਾਂ ਵੀ ਰੱਖਦੇ। ਜਿੱਥੇ ਕਿਤੇ ਕੋਈ ਬਿਲਡਿੰਗ, ਜਿਵੇਂ ਕਿਸੇ ਬਿਲਡਿੰਗ 'ਚ ਕੋਈ ਰਹਿੰਦਾ ਨਾ ਹੁੰਦਾ, ਕੋਈ ਕੋਠੀ ਖਾਲੀ ਮਿਲ ਜਾਂਦੀ ਜਾਂ ਕੋਈ ਸਿਨੇਮੇ ਦੀ ਬਿਲਡਿੰਗ 'ਚ ਵੀ ਰਹੇ ਕਾਫੀ ਦੇਰ ਉਹ। ਉਹਨਾਂ ਨੇ ਇਸ ਤਰ੍ਹਾਂ ਲੋਕਾਂ ਦੀ ਸੇਵਾ ਕੀਤੀ। ਉਹਨਾਂ ਦੀ ਅਫਸਰਾਂ ਨਾਲ ਵੀ ਬਣਦੀ ਸੀ। ਭਾਵੇਂ ਦੇਖਣ ਨੂੰ ਆਪ ਦੱਸਦੇ ਨੇ, ਕਹਿੰਦੇ ਮੈਂ ਦੇਖਣ ਨੂੰ ਇੱਕ ਭਿਖਾਰੀ ਲੱਗਦਾ ਸੀ, ਅਨਪੜ੍ਹ ਲੱਗਦਾ ਸੀ, ਪਰ ਮੈਂ ਜਦੋਂ ਜਾ ਕੇ ਉਹ ਬੇਬਾਕੀ ਨਾਲ ਮਿਲਦੇ, ਅੰਗਰੇਜ਼ੀ ਵਧੀਆ ਬੋਲਦੇ ਸੀ ਉਹ, ਕਿਉਂਕਿ ਲਿਟਰੇਚਰ ਪੜ੍ਹਦੇ ਰਹਿੰਦੇ ਸੀ ਤੇ ਜਿਹੜੇ ਉਹਨਾਂ ਦੇ ਅਖਬਾਰ ਆਉਂਦੇ, ਇੰਗਲਿਸ਼ ਦੇ ਅਖਬਾਰ, ਉਰਦੂ, ਹਿੰਦੀ, ਪੰਜਾਬੀ ਸਭ ਚੰਗੀ ਤਰ੍ਹਾਂ ਪੜ੍ਹ ਲੈਂਦੇ ਸੀ ਉਹ, ਵਧੀਆ ਪੜ੍ਹਾਈ ਹੋਣ ਕਰਕੇ। ਪਰ ਉਹਨਾਂ ਨਾਲ ਮਨੁੱਖਤਾ ਨਾਲ ਜੁੜੇ ਰਹੇ ਉਹ। ਉਹਨਾਂ ਨੇ ਜਦੋਂ ਪਾਰਟੀਸ਼ਨ ਹੁੰਦੀ ਹੈ, 1923 ਤੋਂ ਲੈ ਕੇ 1947 ਤੱਕ ਉਹ ਡੇਰਾ ਸਾਹਿਬ ਗੁਰਦੁਆਰਾ ਲਾਹੌਰ 'ਚ ਰਹਿੰਦੇ ਨੇ। ਉਹ ਤੋਂ ਬਾਅਦ ਅੰਮ੍ਰਿਤਸਰ ਆ ਜਾਂਦੇ ਨੇ। ਉੱਥੇ ਵੀ ਜਦੋਂ ਉਹਨਾਂ ਕੋਲ 13 ਮਰੀਜ਼ ਹੁੰਦੇ ਨੇ, ਜਦੋਂ ਇੱਕ ਬਿਲਡਿੰਗ 'ਚ ਜਾ ਕੇ ਬੈਠ ਜਾਂਦੇ ਨੇ ਉਹ ਡੀਸੀ ਸਾਹਿਬ ਨਾਲ ਤੇ ਇੱਕ ਦੋ ਮੰਤਰੀਆਂ ਨਾਲ ਮੀਟਿੰਗ ਕਰਕੇ ਥੋੜ੍ਹਾ ਬਹੁਤ ਉੱਥੇ ਮਾਹੌਲ ਬਣਾ ਲੈਂਦੇ ਨੇ ਉਹ, ਪਿੰਗਲਵਾੜੇ ਦੀ ਸਟਾਰਟਿੰਗ ਹੁੰਦੀ ਹੈ।
1948 ਚ ਪਿੰਗਲਵਾੜਾ ਸਟਾਰਟ ਹੁੰਦਾ, 50 ਦੇ ਨੇੜੇ ਜਾ ਕੇ ਕੁਝ ਵਧੀਆ, ਜਿਵੇਂ ਕਹਿੰਦੇ ਨੇ, ਮੂੰਹ ਮੱਥਾ ਬਣ ਜਾਂਦਾ ਉਹਦਾ। ਉੱਥੇ ਉਹਨਾਂ ਕੋਲ 24-25 ਮਰੀਜ਼ ਹੋ ਜਾਂਦੇ ਨੇ। ਅੱਗੇ ਫਿਰ ਵੱਧਦਾ ਜਾਂਦਾ, ਉਹਨਾਂ ਦੀ ਜਿਹੜੇ ਕਲੈਕਸ਼ਨ ਕਰਦੇ ਸੀ, ਉਹ ਲੋਕ ਪੈਸੇ ਦਿੰਦੇ ਸੀ, ਉਹ ਵੀ ਉਹਨਾਂ ਕੋਲ ਵਧੀਆ ਆਉਣ ਲੱਗ ਜਾਂਦੇ ਨੇ ਤੇ ਖਰਚਾ ਵੀ ਰੋਜ਼ ਦਾ ਵਧੀਆ ਹੋਣ ਲੱਗ ਜਾਂਦਾ। ਜਿੰਨੇ ਜਿੰਨੇ ਮਰੀਜ਼ ਸੀ ਉਹਨਾਂ ਨੂੰ, ਇਕੱਲੇ ਉਹ ਮਰੀਜ਼ਾਂ ਨੂੰ ਇਹ ਨਹੀਂ ਵੀ ਜਿਹੜੇ ਕੋਈ ਅਪੰਗ ਹੁੰਦੇ ਸੀ ਉਹਨਾਂ ਨੂੰ ਕਰਦੇ ਸੀ, ਕੋਈ ਉਮਰ ਨਹੀਂ ਸੀ ਦੇਖਦੇ ਉਹ, ਜਿਹੜਾ ਵੀ ਉਹਨਾਂ ਨੂੰ ਮਿਲਦਾ ਉਹ ਆਪਣੇ ਨਾਲ ਗਲ ਨਾਲ ਲਾਉਂਦੇ, ਉੱਥੇ ਲੈ ਕੇ ਆ ਕੇ ਉਹਦੀ ਸੇਵਾ ਕਰਦੇ। ਜਿਵੇਂ ਕੋਈ ਪਰਿਵਾਰ ਕਿਸੇ ਹੋਰ ਸਟੇਟ 'ਚੋਂ ਆ ਕੇ ਇੱਥੇ ਫਸਿਆ ਹੋਇਆ ਕਿਸੇ ਤਰੀਕੇ, ਉਹਨੂੰ ਕਿਰਾਏ ਦਾ ਇੰਤਜ਼ਾਮ ਕਰਕੇ ਦਿੰਦੇ, ਰਸਤੇ 'ਚ ਜਿਹੜਾ ਉਹਨਾਂ ਦਾ ਖਾਣ ਪੀਣ ਦਾ ਉਹ ਵੀ ਇੰਤਜ਼ਾਮ ਕਰਦੇ, ਪੂਰਾ ਪਹੁੰਚਣ ਤੱਕ ਦਾ ਉਹਨਾਂ ਦਾ ਉਹਦੀ ਜ਼ਿੰਮੇਵਾਰੀ ਲੈ ਲੈਂਦੇ। ਆਪ ਭਾਵੇਂ ਉਹਨਾਂ ਨੂੰ ਮੰਗਣੇ ਪੈਂਦੇ ਸੀ ਪੈਸੇ। ਇਸੇ ਤਰ੍ਹਾਂ ਭਗਤ ਪੂਰਨ ਸਿੰਘ ਜੀ ਨੇ ਜਦੋਂ ਸ਼ੁਰੂ ਕੀਤਾ ਪਿੰਗਲਵਾੜਾ, ਮਾਨਾਵਾਲਾ ਬ੍ਰਾਂਚ ਹੈ, ਅੱਜ ਉਹ ਬਹੁਤ ਬੜੀ ਬ੍ਰਾਂਚ ਬਣੀ ਹੋਈ ਹੈ ਅੰਮ੍ਰਿਤਸਰ ਦੇ ਕੋਲ 10 ਕਿਲੋਮੀਟਰ ਪਹਿਲਾਂ। ਉੱਥੇ ਨਕਲੀ ਅੰਗ ਲਾਏ ਜਾਂਦੇ ਨੇ ਫ੍ਰੀ, ਤੇ ਲਾਇਬ੍ਰੇਰੀ ਬਣੀ ਹੋਈ ਹੈ, ਅਜਾਇਬ ਘਰ ਬਣਿਆ ਹੋਇਆ ਤੇ ਫਿਜ਼ੀਓਥੈਰੇਪੀ ਸੈਂਟਰ ਬਣਿਆ ਹੋਇਆ। ਹੋਰ ਵੀ 6 ਬ੍ਰਾਂਚਾਂ ਹੋਰ ਨੇ ਪੰਜਾਬ 'ਚ, ਸਾਰੇ 'ਚ 6-7 ਬ੍ਰਾਂਚਾਂ ਨੇ। 2000 ਦੇ ਨੇੜੇ ਅੱਜ ਵੀ 1800 ਤੋਂ 2000 ਦੇ ਵਿੱਚ ਮਰੀਜ਼ ਹਰ ਵਕਤ ਉਹਨਾਂ ਕੋਲ, ਜਿਹੜੇ ਮਰੀਜ਼ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ, ਸ਼ਰਨਾਰਥੀ ਕਹਿ ਸਕਦੇ ਹਾਂ, ਉਹ ਸਾਰੀਆਂ ਬ੍ਰਾਂਚਿਸ 'ਚ ਰਹਿੰਦੇ ਨੇ। ਤੇ ਇੱਕ ਉਹਨਾਂ ਵੱਲੋਂ ਅਪੀਲ ਜਿਹੜੀ ਕਰੀ ਜਾਂਦੀ ਹੈ ਪਿੰਗਲਵਾੜੇ ਵੱਲੋਂ, ਇਹ ਖਾਸ ਅਪੀਲ ਕੀਤੀ ਜਾਂਦੀ ਹੈ ਕਿ ਜਦੋਂ ਵੀ ਤੁਹਾਡੇ ਕੋਲ ਕੋਈ ਆਉਂਦਾ ਪਿੰਗਲਵਾੜੇ ਦੇ ਨਾਂ ਤੇ ਤਾਂ ਉਹਨੂੰ ਤੁਸੀਂ ਦਾਨ ਨਾ ਦਿਓ। ਇਹਨਾਂ ਦੇ ਦਾਨ ਪਾਤਰ ਲੱਗੇ ਹੋਏ ਨੇ ਅਲੱਗ-ਅਲੱਗ ਜਗ੍ਹਾ ਤੇ, ਜਿੱਥੇ ਵੀ ਇਹਨਾਂ ਨੂੰ ਠੀਕ ਲੱਗਦਾ ਉੱਥੇ ਲਾਏ ਹੁੰਦੇ ਨੇ, ਪਰ ਚੱਲ ਕੇ ਕਿਸੇ ਦੇ ਘਰ ਤੱਕ ਕੋਈ ਨਹੀਂ ਜਾਂਦਾ। ਹੋ ਸਕਦਾ ਕੋਈ ਗੁੰਮਰਾਹ ਕਰਨ ਵਾਲਾ ਜਾਂ ਕੋਈ ਠੱਗ ਟਾਈਪ ਬੰਦਾ ਕਦੇ ਤੁਹਾਡੇ ਕੋਲ ਆਵੇ ਤਾਂ ਇਹਨਾਂ ਨੇ ਇਹ ਅਪੀਲ ਕਰਦੇ ਨੇ ਖਾਸ ਵੀ ਉਹਨੂੰ ਕੋਈ ਦਾਨ ਨਹੀਂ ਦੇਣਾ ਤੁਸੀਂ। ਅੱਜ ਕੱਲ੍ਹ ਡਾਕਟਰ ਇੰਦਰਜੀਤ ਕੌਰ ਸਾਰੇ ਪਿੰਗਲਵਾੜੇ ਨੇ ਜਿੰਨੀਆਂ ਬ੍ਰਾਂਚਿਸ ਨੇ ਉਹਨਾਂ ਦੇ ਮੁਖੀ ਨੇ, ਉਹ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ। ਸੰਗਰੂਰ 'ਚ ਵੀ ਬ੍ਰਾਂਚ ਹੈ ਇਹਨਾਂ ਦੀ। ਤੇ ਮੈਨੂੰ ਇਹ ਲੱਗਦਾ ਵੀ ਆਪਾਂ ਨੂੰ ਵੀ ਜਾ ਕੇ ਆਉਣਾ ਚਾਹੀਦਾ, ਮਹੀਨੇ 'ਚ ਜਾਂ ਹਫ਼ਤੇ 'ਚ ਇੱਕ ਅੱਧਾ ਗੇੜਾ ਜ਼ਰੂਰ ਮਾਰਨਾ ਚਾਹੀਦਾ ਸਾਨੂੰ ਪਿੰਗਲਵਾੜਿਆਂ 'ਚ। ਉੱਥੇ ਜਾ ਕੇ ਆਪਾਂ ਦੇਖਦੇ ਹਾਂ ਮਨੁੱਖਤਾ ਦੀ ਸੇਵਾ ਕਿਵੇਂ ਹੁੰਦੀ ਹੈ। ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ, ਅੱਜ ਕੱਲ੍ਹ ਮਨੁੱਖਤਾ ਦੀ ਸੇਵਾ ਤੋਂ ਮੇਰੇ ਯਾਦ ਆ ਗਿਆ, ਲੁਧਿਆਣੇ 'ਚ ਗੁਰਪ੍ਰੀਤ ਸਿੰਘ ਜੀ ਚਲਾ ਰਹੇ ਨੇ, ਇੱਕ ਪਾਲ ਖਰੋੜ ਜੀ ਚਲਾ ਰਹੇ ਨੇ। ਉਹ ਜਿੱਥੇ ਕਿਤੇ ਕੋਈ ਬੰਦੀ, ਕੋਈ ਮਜ਼ਦੂਰ ਮਿਲਦਾ ਉਹਨਾਂ ਨੂੰ, ਕਿਸੇ ਨੇ ਬੰਨ੍ਹ ਕੇ ਰੱਖਿਆ ਹੋਇਆ, ਕਿਸੇ ਨੇ ਘਰ ਦੇ ਕੰਮਾਂ ਵਾਸਤੇ, ਉਹ ਚਲਾ ਰਹੇ ਨੇ। ਉਹਨਾਂ ਨੂੰ ਦੇਖ ਕੇ, ਉਹਨਾਂ ਦੀਆਂ ਵੀਡੀਓ ਦੇਖ ਕੇ ਮੈਂ ਸੋਚਦਾ ਵੀ ਭਗਤ ਪੂਰਨ ਸਿੰਘ ਜੀ ਸਰੀਰਕ ਤੌਰ ਤੇ ਭਾਵੇਂ ਅੱਜ ਆਪਣੇ 'ਚ ਨਹੀਂ, ਪਰ ਉਹਨਾਂ ਦਾ ਅੰਸ਼ ਸਾਡੇ 'ਚ ਜ਼ਰੂਰ ਹੈ। ਜਿਹੜੇ ਇਹ ਵੀਰ ਸੇਵਾ ਕਰ ਰਹੇ ਨੇ, ਇਹ ਜ਼ਰੂਰ ਉਹਨਾਂ ਦਾ ਅੰਸ਼ ਹੀ ਹੈ ਜਿਹੜਾ ਭਗਤ ਪੂਰਨ ਸਿੰਘ ਜੀ ਦੀ ਰੂਹ ਸਾਡੇ 'ਚ ਹੈ ਤੇ ਇਹ ਲੋਕਾਂ ਦੀ ਸੇਵਾ ਕਰ ਰਹੇ ਨੇ। ਤੁਸੀਂ ਵੀ ਇਹਨਾਂ ਦਾ ਵੀ ਸਾਥ ਦੇਣ ਦੀ ਮੈਂ ਤੁਹਾਨੂੰ ਅਪੀਲ ਕਰਦਾ, ਜਿੰਨਾ ਕੁ ਵੀ ਹੋ ਸਕਦਾ, ਚਾਹੇ ਮਾਲੀ ਹੋਵੇ ਜਾਂ ਕਿਸੇ ਤਰ੍ਹਾਂ ਦੀ ਹੋਰ ਲੋੜ ਹੋਵੇ। ਸਾਨੂੰ ਸਭ ਨੂੰ ਸਮਾਜ 'ਚ ਇੱਕ ਦੂਜੇ ਦੀ ਸੇਵਾ ਇਸੇ ਤਰ੍ਹਾਂ ਕਰਨੀ ਚਾਹੀਦੀ ਹੈ, ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਕਰਿਓ। ਧੰਨਵਾਦ।